ਦਿਸ਼ਾ ਨਿਰਦੇਸ਼ ਦੇ ਕੇ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ ਨੂੰ ਭੇਜਦੇ ਨੇ।
ਸਾਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤ ਦਾ ਜਿਹੜਾ ਫਲੈਗ ਹੋਸਟਿੰਗ ਹੈ, ਉਹ ਤੁਹਾਡੇ ਤੋਂ ਅਸੀਂ ਕਰਵਾ ਰਹੇ ਹਾਂ। ਉਸ ਦੇ ਮੋਢੀ ਜਿਹੜੇ ਨੇ ਰਾਹੁਲ ਗਾਂਧੀ ਔਰ ਲਾਲਜੀ ਦੇਸਾਈ ਨੇ, ਉਹਨਾਂ ਦੇ ਹੁਕਮ ਅਨੁਸਾਰ ਅੱਜ ਪੰਜਾਬ ਦੇ ਵਿੱਚੋਂ ਸਾਰਾ ਹੀ ਵੱਡਾ ਪ੍ਰੋਗਰਾਮ ਛੱਡ ਕੇ ਅੱਜ ਜ਼ਿਲ੍ਹਾ ਦਿਹਾਤ ਦਾ ਪ੍ਰੋਗਰਾਮ ਜਿਹੜਾ ਹੈ ਉਹ ਸੇਵਾ ਦਲ ਵੱਲੋਂ ਕਰਵਾਇਆ ਜਾ ਰਿਹਾ ਹੈ। ਜਿਹੜੇ ਕਿ ਲੀਲਾ ਵਰਮਾ ਉਹ ਤੁਹਾਡੀ ਅਧਿਅਕਸ਼ਤਾ ਹੋਣ ਦੇ ਕਾਰਨ ਝੰਡੇ ਦੀ ਫਲੈਗ ਹੋਸਟਿੰਗ ਕਰਵਾਏਗੀ। ਅੱਜ ਉਹਨਾਂ ਦੇ ਵਿੱਚ ਤੁਸੀਂ ਹੀ ਸਾਰਿਆਂ ਨੂੰ ਆਪਣੇ ਭਾਸ਼ਣ ਦੇ ਵਿੱਚ ਅੱਜ ਦੇ ਗਣਤੰਤਰ ਦਿਵਸ ਦੇ ਬਾਰੇ 'ਚ ਦੱਸੋਗੇ ਔਰ ਉਸ ਦੇ ਨਾਲ ਹੀ ਸਾਰਿਆਂ ਦੇ ਆਸ਼ੀਰਵਾਦ ਦੇਵੋਗੇ। ਜੈ ਹਿੰਦ। ਜੈਸੇ ਥੇ ਵਿਜਈ ਵਿਸ਼ਵ ਤਿਰੰਗਾ ਪਿਆਰਾ, ਝੰਡਾ ਉੱਚਾ। ਸਰਦਾਰ ਭਾਈ ਨਾਲਜ ਸਾਹਿਬ ਜਿਹੜੇ ਕਿ ਜ਼ਿਲ੍ਹੇ ਨੂੰ ਲੀਡ ਕਰਦੇ ਨੇ, ਅੱਜ ਤੁਹਾਨੂੰ ਸਭ ਨੂੰ ਵਧਾਈ ਦੇਣਗੇ ਔਰ ਆਪਣੇ ਭਾਸ਼ਣ ਦੇ ਵਿੱਚ ਸਾਰਿਆਂ ਨੂੰ ਆਸ਼ੀਰਵਾਦ ਦੇਣਗੇ। ਗਣਤੰਤਰ ਦਿਵਸ।
ਇਧਰ ਸਰ ਕੈਮਰੇ।
ਹਾਂਜੀ।
ਮੈਮ ਕੈਮਰੇ।
ਬੇਨਤੀਆਂ ਪ੍ਰਵਾਨ ਕਰੋਗੇ। ਤੇ ਦੂਜੀ ਬੇਨਤੀ ਹੈ ਕਿ ਮੈਂ ਅੱਜ ਵੇਖ ਰਿਹਾ ਕਿ ਬਹੁਤ ਸਾਰੇ ਸੱਜਣਾਂ ਦੀ ਗਿਣਤੀ ਜਿਹੜੀ ਅੱਜ ਘੱਟ ਹੈ, ਕੱਲ੍ਹ ਸਵੇਰੇ ਠੰਡ ਸੀ।
ਸਿਆਲਕਾ ਸਾਹਿਬ, ਸਾਰੇ ਹੀ ਜਿੰਨੇ ਵੀ ਆਪਣੇ ਪੈਂਡਿੰਗ ਕਮੇਟੀਆਂ ਨੇ, ਪ੍ਰੋਗਰਾਮ ਨੇ, ਇੱਕ ਤਿਆਰ ਕਰਨੀ ਹੈ, ਉਹ ਮੈਂ ਸਮਝਦਾ ਕਿ ਬਹੁਤ ਹੀ ਵਧੀਆ ਮੌਕਾ ਹੈ।
ਪ੍ਰਧਾਨ ਨੇ ਜੀ ਆਇਆਂ ਨੂੰ ਜੀ, ਧੰਨਵਾਦ ਤੁਹਾਡਾ।
ਸਰਬਜੀਤ ਕੌਰ ਧਾਲੀਵਾਲ।
ਮੈਡਮ ਕਿੱਧਰ ਚਲੇ ਗਏ?
ਮੈਡਮ।
ਮੈਡਮ ਕਰੋ।
आपको यहाँ से नहीं लेना, मैंने वहाँ से।
वहाँ से ਚਲੋ ਚਲੋ ਆਓ।
ਜਲਦ ਤੋਂ ਜਲਦ ਆ ਜਿਹੜੀ ਜ਼ਿੰਮੇਵਾਰੀ ਸਾਨੂੰ ਮਿਲੀ ਹੈ, ਉਹ ਆਪਾਂ ਅਦਾ ਕਰਕੇ ਤੇ ਕੰਪਲੀਟ ਕਰੀਏ। ਹੁਣ ਮੈਂ ਬੇਨਤੀ ਕਰਦਾ।
ਸਾਡੇ ਇੰਟਕ ਦੇ ਪ੍ਰਧਾਨ, ਸਾਡੇ ਬਹੁਤ ਹੀ, ਤੁਸੀਂ ਆਪਣੇ ਹਲਕੇ ਦੇ ਵਿੱਚ ਵੇਖਦਾ ਮੈਂ ਪੂਰਾ ਜ਼ੋਰ ਨਾਲ ਮਿਹਨਤ ਕਰ ਰਹੇ ਹੋ ਔਰ ਹਮੇਸ਼ਾ ਹੀ ਤੁਹਾਨੂੰ ਅਸੀਂ ਇਸ ਗੱਲ ਦੀ
सदा शक्ति सरसाने वाला, वीरों को हर्षाने वाला, मातृभूमि का तन मन सारा, झंडा ऊंचा रहे हमारा, विजयी विश्व तिरंगा प्यारा, झंडा ऊंचा रहे हमारा।
शान न इसकी जाने पाए, चाहे जान भले ही जाए, तब होवे प्रण पूर्ण हमारा, झंडा ऊंचा रहे हमारा, विजयी विश्व तिरंगा प्यारा। ਸਲਾਮੀ ਵਾਸਤੇ ਉਹਨਾਂ ਨੂੰ ਬੁਲਾਉਣਾ, ਸਲਾਮੀ ਵਾਸਤੇ ਬੁਲਾਉਣਾ। सावधान होंगे, सब वंदे मातरम शुरू करेंगे। वंदे मातरम, वंदे मातरम, सुजलाम सुफलाम मलयज शीतलाम, शस्य श्यामलाम मातरम, वंदे मातरम। शुभ्र ज्योत्स्ना पुलकित यामिनी, फुल्लकुसुम शोभिनी, सुहासिनी सुमधुर भाषिणी, सुखदां वरदां मातरम, वंदे मातरम, वंदे मातरम। सब राष्ट्रगीत शुरू करेंगे। जनगण मन अधिनायक जय हे भारत भाग्य विधाता, पंजाब सिंध गुजरात मराठा द्राविड़ उत्कल वंग, विंध्य हिमाचल यमुना गंगा, उच्छल जलधि तिरंगा। तव शुभ नामे जागे, तव शुभ आशीष मांगे, गाए तव जय गाथा। जन गण मंगलदायक जय हे भारत भाग्य विधाता। जय हे जय हे जय हे जय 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 हे। ਆਜ਼ਾਦ ਹਿੰਦ ਜ਼ਿੰਦਾਬਾਦ। ਕੌਮੀ ਨਾਰਾ ਵੰਦੇ ਮਾਤਰਮ, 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 ਵੰਦੇ ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ। ਸੁਜਲਾਮ ਸੁਫਲਾਮ ਮਲਯਜ ਸ਼ੀਤਲਮ ਮਾਤਰਮ, ਵੰਦੇ
ਮੈਂ ਤਰਸੇਮ ਸਿੰਘ ਸਿਆਲਕਾ, ਹਲਕਾ ਇੰਚਾਰਜ ਅਟਾਰੀ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਦੇ ਪਵਿੱਤਰ ਦਿਹਾੜੇ ਤੇ ਛੱਬੀ ਜਨਵਰੀ ਗਣਤੰਤਰ ਦਿਵਸ ਦੀਆਂ ਸਮੁੱਚੇ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਪੰਜਾਬ ਦੇ ਸਮੂਹ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹੋਇਆ, ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਇਸ ਦੇਸ਼ ਦੀ ਪਝੱਤਰਵੇਂ ਵਰ੍ਹੇਗੰਢ ਮਨਾ ਰਹੇ ਹਾਂ, ਉਹਨਾਂ ਨੂੰ ਪ੍ਰਣ- ਲੱਖ ਲੱਖ ਪ੍ਰਣਾਮ ਕਰਦਾ ਹੋਇਆ ਉਹਨਾਂ ਦੇ ਪੇਰੈਂਟਸ ਨੂੰ ਵੀ ਵਧਾਈ ਪੇਸ਼ ਕਰਦਾ ਤੇ ਉੱਥੇ ਸਮੁੱਚੇ ਦੇਸ਼ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਜਿਹੜੀ ਆਜ਼ਾਦੀ ਆ, ਬੜੀਆਂ ਕੁਰਬਾਨੀਆਂ ਤੋਂ ਬਾਅਦ ਦੇਸ਼ ਦੇ ਲੋਕਾਂ ਨੂੰ ਮਿਲੀ ਆ ਤੇ ਉਹਨਾਂ ਕੁਰਬਾਨੀਆਂ ਨੂੰ ਧਿਆਨ 'ਚ ਰੱਖਦੇ ਸਾਨੂੰ ਵੀ ਸਾਰਿਆਂ ਨੂੰ ਆਪੋ ਆਪਣਾ ਯੋਗਦਾਨ ਪਾ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣ ਲਈ ਵੱਡਾ ਯੋਗਦਾਨ ਪਾਉਣਾ ਚਾਹੀਦਾ, ਤਾਂ ਕਿ ਦੇਸ਼ ਜਿਹੜਾ ਬਾਹਰੀ ਅੰਦਰੂਨੀ ਤਾਕਤਾਂ ਨੂੰ ਜਿਹੜਾ ਵਧੀਆ ਤਰੀਕੇ ਨਾਲ ਉਹਨਾਂ ਦਾ ਟਾਕਰਾ ਕਰ ਸਕੇ। ਆਸ ਕਰਦਾ ਕਿ ਸਮੁੱਚੇ ਦੇਸ਼ ਵਾਸੀ ਆਪਣੇ ਭਾਰਤ ਨੂੰ ਤਰੱਕੀ ਦੀਆਂ ਬੁਲੰਦੀਆਂ ਤੇ ਪਹੁੰਚਾਉਣ ਲਈ ਆਪੋ ਆਪਣਾ ਯੋਗਦਾਨ ਇਸੇ ਤਰ੍ਹਾਂ ਹੀ ਪਾਉਂਦੇ ਰਹਿਣਗੇ। ਖਾਸ ਕਰਕੇ ਕਾਂਗਰਸ ਦੇ ਉਹਨਾਂ ਜੁਝਾਰੂ ਵੀਰਾਂ ਨੂੰ ਵੀ ਸਲੂਟ ਕਰਦਾ ਜਿਨ੍ਹਾਂ ਨੇ ਦੇਸ਼ ਦੀ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣ ਲਈ ਆਪਣਾ ਬ- ਬਲੀਦਾਨ ਦੇਣ ਲਈ ਹਮੇਸ਼ਾ ਹੀ ਮੋਹਰੀ ਰੋਲ ਨਿਭਾਇਆ।
ਸਰ, ਅੱਜ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਵੀ ਜਨਮ ਦਿਨ ਹੈ, ਇਸ ਸੰਬੰਧ ਕੀ ਕਹਿਣਾ ਚਾਹੋਗੇ?
ਮੈਂ ਜਿੱਥੇ ਗਣਤੰਤਰ ਦਿ- ਦਿਵਸ ਦੀਆਂ ਲੱਖ ਲੱਖ ਵਧਾਈਆਂ ਦੇਣਾ, ਉੱਥੇ ਉਸ ਮਹਾਨ ਜਰਨੈਲ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਦਾ ਸਿਰ ਜਿਹੜਾ ਬੜੇ ਮਾਣ ਨਾਲ ਉਹਨਾਂ ਦੇ ਚਰਨਾਂ 'ਚ ਸਿਰ ਝੁਕਦਾ ਆ ਜਦੋਂ ਕਿ ਉਹਨਾਂ ਦਾ ਜ਼ਿਕਰ ਹੁੰਦਾ ਆ, ਅੱਜ ਉਹਨਾਂ ਦਾ ਸ- ਜਿਹੜਾ ਉਹ ਜਨਮ ਦਿਹਾੜਾ ਆ, ਉਹਦੀਆਂ ਵੀ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਦੇ ਅੰਮ੍ਰਿਤਸਰ ਦੀ ਸਮੁੱਚੀ ਮਾਨਵਤਾ ਨੂੰ, ਮਨੁੱਖਤਾ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਆ ਆਸ ਕਰਦਾ ਕਿ ਗੁਰੂ ਮਹਾਰਾਜ ਕਿਰਪਾ ਕਰਨ ਕਿ ਉਹ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ, ਆਪਣੇ ਵੱਡ ਵਡੇਰਿਆਂ ਨੂੰ ਯਾਦ ਰੱਖਦੀਆਂ, ਉਹ ਹਮੇਸ਼ਾ ਜਿੰਦਾ ਰਹਿੰਦੀਆਂ। ਤੇ ਅੱਜ ਦੇ ਉਹਨਾਂ ਦੇ ਜਨਮ ਦਿਹਾੜੇ ਦੇ ਮੌਕੇ ਤੇ ਮੈਂ ਲੱਖ ਲੱਖ ਵਧਾਈ ਜਿੱਥੇ ਸਮੁੱਚੀ ਮਨੁੱਖਤਾ ਨੂੰ ਦੇਣਾ, ਉੱਥੇ ਸਵਾ- ਸਮੁੱਚੇ ਪੱਤਰਕਾਰ ਭਾਈਚਾਰੇ ਨੂੰ ਨੂੰ ਵੀ ਵਧਾਈ ਦਿੰਦਾ ਹੋਇਆ ਆਸ ਕਰਦਾ ਕਿ ਤੁਹਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਦੇ ਆਉਣ ਵਾਲੇ ਸਮੇਂ 'ਚ ਬਾਬਾ ਜੀ ਦਾ ਦਿਹਾੜਾ ਇਸੇ ਤਰ੍ਹਾਂ ਹੋਰ ਵਧੀਆ ਤਰੀਕੇ ਨਾਲ ਮਨਾ ਸਕੀਏ।